ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਣੇ ਪਿੰਡ ਦੀ ਹੋਈ ਹੈ ਜੀ, ਲੋਕਲ ਵੀਡੀਓ ਹੈਗੀ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਤੁਹਾਡੇ ਵਾਸਤੇ ਟੌਪ ਦਾ ਨਗੀਨਾ Hf ਦਾ ਲੈ ਕੇ ਆਏ ਆਂਗੇ ਤੇ ਗੱਲਬਾਤ ਬਾਈ ਨਾਲ ਕਰਾਵਾਂ। ਘਰ ਦੀ ਵੈੜ, ਚੰਗੇ ਮਿਲਕ ਰਿਕਾਰਡ ਵਾਲੀ, ਦੂਜਾ ਸੂਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਪਚਾਨਵੇਂ ਨੌ ਸੌ ਬਾਈ ਤੇਈ ਤਿੰਨ ਸੌ ਤੇਰਾਂ, ਦੁੱਲੇ ਵਾਲਾ ਪਿੰਡ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ।
ਹੂੰ ਪਿੰਡ ਜੀ, ਜ਼ਿਲ੍ਹਾ ਤੇ ਤਹਿਸੀਲ? ਓਕੇ, ਤੇ ਨੇੜੇ ਤੇੜੇ ਆਪਣੇ ਕਿਹੜੇ ਪਿੰਡ ਰਹਿ ਗਏ ਜੀ?
ਆਪਣੇ ਨਾਲ ਭਾਈ ਰੂਪੇ ਦੇ ਪਿੰਡ ਆ ਜੀ, ਪੰਜ ਕਿਲੋਮੀਟਰ ਭਾਈ ਰੂਪੇ ਤੇ ਦੋ ਕਿਲੋਮੀਟਰ ਜੰਗੀਆਂ।
ਓਕੇ ਓਕੇ, ਤੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਹੀਂ ਨਹੀਂ, ਕੋਈ ਵਪਾਰ ਦਾ ਨਹੀਂ ਜੀ, ਘਰੋਂ ਵੱਛੀ ਆ, ਦੂਜੇ ਸੂਏ ਆ, ਪਹਿਲੇ ਸੂਏ ਮੇਰੀ ਚੋਈ ਹੋਈ ਆ।
ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਜੀ?
ਪਹਿਲੇ ਸੂਏ ਨੇ ਪੱਚੀ ਲੀਟਰ ਦੁੱਧ ਦਿੱਤਾ ਜੀ।
ਜਮਾ ਜਾਇਜ਼ ਗੱਲ ਆ ਤੇ ਵੱਡੇ ਸਾਈਜ਼ ਦੀ ਆ ਜੀ, ਉਹ ਗੱਲ ਮੇਰੀ ਗਾਰੰਟੀ ਆ ਕੱਦ ਦੀ। ਤੇ ਸੂਆ ਦੂਜਾ ਸੂੰਦੀ ਆ ਹਨਾ?
ਹਾਂਜੀ, ਦੂਜਾ ਸੂਆ।
ਦਿਨ ਕਿੰਨੇ ਕੱਟਦੀ ਆ ਜੀ?
ਦਿਨ ਹਜੇ ਲੈ ਜੂਗੀ, ਚਾਰ ਦਿਨ ਲੈ ਜੂਗੀ ਜੀ।
ਚਾਰ ਦਿਨ ਬਾਕੀ। ਇਹਨੂੰ ਬਾਹਰ ਨੂੰ ਕੱਢ ਕੇ ਲਿਆਓ, ਤੋਰਾ ਤਾਰਾ ਕਰਾਈ ਕੇ ਇੱਕ ਸਾਈਜ਼ ਫੁੱਲ ਤੇ ਚਵਾਈ ਚਬੂਈ ਨੂੰ ਪੂਰੀ ਫੇਰੋ ਜੀ ਹੱਥ ਉੱਥ।
ਠੰਡੀ ਠੰਡੀ ਪੂਰੀ, ਠੰਡੀ ਪੂਰੀ ਆ ਜੀ।
ਆਹ ਦੇਖੋ ਜੀ, ਠੰਡੀ ਠੁੰਡੀ ਦਾ ਕੋਈ ਪ੍ਰੋਬਲਮ ਨਹੀਂ, ਹੱਥੀ ਚਵਾਈ ਵਾਲੇ ਚਾਰੇ ਥਣ ਲੱਗੇ ਹੋਏ ਨਿਖੜਵੇਂ ਪੂਰੇ ਗੈਪ ਤੇ। ਖੋਲੋ ਜੀ, ਲਿਆਓ ਬਾਹਰ ਨੂੰ।
ਖੋਲ ਦੇ,
ਵੱਡੇ ਸਾਈਜ਼ ਦੀ ਆਪਾਂ ਫੇਰ ਤੁਹਾਨੂੰ ਕਹਿ ਰਹੇ ਹਾਂ, ਛੋਟੀ ਨਾ ਮੰਨ ਕੇ, ਪਿਓਰ Hf ਆ ਗਈ ਜਿਹਨੂੰ ਕਹਿੰਦੇ ਆ ਜੀ। ਕੱਲਾ ਕੱਲਾ ਪ੍ਰਿੰਟ ਲੱਗਿਆ, ਕੱਲਾ ਕੱਲਾ ਡੱਬ ਲੱਗਿਆ, ਸ਼ਾਈਨਿੰਗ ਵਗੈਰਾ ਫੁੱਲ। ਲੰਮੀ ਲੈ ਚੱਲਿਓ ਜੀ। ਆਹ ਕਰੋ ਜੀ ਚੈੱਕ ਕੁਆਲਿਟੀ ਇਹਦੀ, ਮੂੰਹੋਂ ਬੋਲਦੀ ਆ ਵੱਛੀ ਦੀ ਕੁਆਲਿਟੀ। ਠੀਕ ਹੈ ਜੀ, ਆਹ ਦੇਖੋ। ਹੂੰ ਓਕੇ, ਕਰੋ ਜੀ ਚੈੱਕ ਪ੍ਰਿੰਟ। ਮੈਂ ਕਹਿੰਦਾ ਜੀ ਬਸ ਗੱਲਾਂ ਹੀ ਮੁੱਕੀਆਂ ਬੰਗਾਂ। ਆਹ ਦੇਖੋ ਜੀ, ਕੁਆਲਿਟੀ ਨੇੜ ਤੋਂ ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ਼। ਆਹ ਦੇਖੋ ਕੁਆਲਿਟੀ ਇੱਕ ਨੰਬਰ ਜੀ, ਫੁੱਲ ਸਾਈਜ਼। ਫਿਰ ਐਤਕੀ ਕਿੰਨਾ ਦੁੱਧ ਦੇ ਦੂਗੀ ਬਾਈ?
ਪੂਰੀ ਠੰਡੀ ਹੈ ਜੀ। ਦੁੱਧ ਐਤਕੀ ਦੇ ਦੂਗੀ ਜੀ ਇਹ ਤੀਹ ਤੋਂ ਪਲੱਸ ਦੇ ਸਕਦੀ ਆ।
ਤੀਹ ਤੋਂ ਪਲੱਸ ਪਲੱਸ। ਓਕੇ ਜੀ, ਤੇ ਚੋਣ ਜਾਣ ਨੂੰ ਇੱਕ ਨੰਬਰ ਜੀ।
ਹਾਂ, ਚੋਣ ਦਾ ਜੀ ਇੱਕ ਨੰਬਰ ਜਮਾ ਸਹੀ ਆ, ਇੱਕੋ ਜਿਹਾ ਦੁੱਧ ਆ ਚਾਰੇ ਥਣਾਂ ਦਾ, ਘਰੂ ਬੈੜ ਆ, ਬੱਚੀ ਪਾਲ ਕੇ ਰੱਖੀ ਹੋਈ।
ਓਕੇ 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 ਹੂੰ ਆਪਣੇ ਕੋਲੇ ਪਸ਼ੂ ਜ਼ਿਆਦੇ ਹੋ ਗਏ ਹਨਾ, ਤਾਂ ਕਰਕੇ ਸੇਲ ਕਰ ਰਹੇ ਆ।
ਹਾਂਜੀ, ਪਸ਼ੂ ਗਾਂ ਬੈੜ ਦੂਜੀ ਸੂਪੀ ਕਾਰਨ ਇਹਨੂੰ ਆਪਾਂ ਵੇਚ ਰਹੇ ਆ।
ਓਕੇ ਜੀ, ਤੇ ਐਤਕੀ ਫਿਰ ਤੀਹ ਚੱਲੂਗੀ ਹਾਂ ਦੁੱਧ?
ਤੀਹ ਚੱਲੂਗੀ, ਵਧੀਆ ਟੀਕਾ Hf ਦਾ ਭਰਾਇਆ ਹੋਇਆ, Hf ਦਾ ਵਧੀਆ ਭਰਾਇਆ ਹੋਇਆ ਜੀ।
ਹਾਂ, ਟੀਕਾ ਕਿਹੜਾ ਲੱਗਿਆ ਵੀਰੇ ਇਹਦੇ? ਓਕੇ ਓਕੇ, ਤੇ ਪਿਛਲੀ ਵਾਰ ਫਿਰ ਗਰਮੀ ਗੁਰਮੀ ਚ ਵਧੀਆ ਰਹੀ ਹੈ?
ਗਰਮੀ 'ਚ ਪੂਰੀ ਵਧੀਆ ਰਹੀ ਹੈ ਜੀ, ਕੋਈ ਦੁੱਧ ਨਹੀਂ ਘਟਾਇਆ ਇਹਨੇ ਗਰਮੀ।
ਓਕੇ, ਬਾਈਆਂ ਕੋਲੇ ਆ ਦੇਖੋ ਸੱਤ ਅੱਠ ਬਹਿੜਾਂ ਬੂੜਾਂ ਹੋਰ ਬਾਈ ਤਿਆਰ ਕਰੀ ਬੈਠੇ, ਇਸ ਕਰਕੇ ਸੇਲ ਕਰ ਰਹੇ ਆ।
ਪਸ਼ੂ ਜ਼ਿਆਦਾ ਕਾਰਨ ਕਰਕੇ ਹੀ ਅਸੀਂ ਵੇਚ ਰਹੇ ਹਾਂ।
ਅੰਦਰ ਖੜੀ ਆ ਉਹ ਦੇਖ।
ਨੁਕਸ ਜੀ
ਹੂੰ ਤੇ ਫਿਰ ਡਿਮਾਂਡ ਇਹਦੀ ਫੋਨ ਤੇ ਕਰੋਗੇ ਜੀ?
ਡਿਮਾਂਡ ਫੋਨ ਤੇ ਕਰਾਂਗੇ, ਹੋਊ ਜਮਾ ਜਾਇਜ਼, ਇੱਕੋ ਰੇਟ ਕਰਾਂਗੇ।
ਹੋਊ ਜਮਾ ਜਾਇਜ਼ ਹੈ, ਇੱਕੋ ਰੇਟ ਕਰਾਂਗੇ ਬਾਈ ਕਹਿੰਦੇ, ਦੇ ਕੇ ਮੋੜਾਂਗੇ।
ਘਰੂ ਹੈਗੀ ਆ, ਕੋਈ ਵਪਾਰੀ ਵਾਲਾ ਕੰਮ ਨਹੀਂ ਹੈਗਾ।
ਹੂੰ ਬਾਕੀ ਤਾਂ ਮੈਨੂੰ ਵੀ ਨੌਲੇਜ ਹੈਗੀ ਆ ਜੀ, ਆਪਣੇ ਟੱਚ ਵਾਲੇ ਬੰਦੇ ਆ, ਆਪਣੇ ਘਰ ਦੀ ਕੋਈ ਵੀਡੀਓ ਆਏ ਸਮਝ ਲਓ, ਤੇ ਉਵੇਂ ਨਹੀਂ ਗੱਲ ਹੈਗੀ। ਦੁੱਧ ਦੇ ਜਿੰਨਾ ਇਹਨਾਂ ਨੇ ਦਿੰਦੀ ਆ ਉਹਨਾਂ ਕਿਹਾ ਗਿਆ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਬਾਕੀ ਦੇ ਦੂਗੀ। ਨੰਬਰ ਫੇਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਬਾਈ ਤੇਈ ਤਿੰਨ ਸੌ ਤੇਰਾਂ।
ਹੂੰ ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਮੇਰਾ ਆਪਦਾ ਹੀ ਪਿੰਡ ਆ ਜੀ। ਤੇ ਬਾਕੀ ਦਾ ਇੱਕ ਵੈੜ ਤੁਹਾਨੂੰ ਟੌਪ ਦਾ ਨਗੀਨਾ ਦਿਖਾਤਾ। ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।